ਇਸ ਬਿਲ ਦੀ ਵੱਡੀ ਖਬਰ ਅੰਮ੍ਰਿਤਸਰ ਦੇ ਬਿਆਸ ਨੰਗਲ ਪਿੰਡ ਚੋਂ ਸਾਹਮਣੇ ਆ ਰਹੀ ਹੈ ਜਿੱਥੇ ਉਸ ਸਮੇਂ ਹਾਹਾਕਾਰ ਮਚ ਗਈ ਤੇ ਪੂਰੇ ਪਿੰਡ ਚ ਸਨਾਟਾ ਛਾ ਗਿਆ ਜਦੋਂ ਪਿੰਡ ਦੇ ਵਿੱਚ ਵੱਡਾ ਤਮਾਕਾ ਹੋਇਆ ਤੇ ਇਸ ਤਮਾਕੇ ਦੇ ਵਿੱਚ ਚਾਰ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਦੱਸਿਆ ਜਾ ਰਿਹਾ ਕੇ ਪਟਾਕਾ ਫੈਕਟਰੀ ਚ ਵੱਡਾ ਧਮਾਕਾ ਹੋਇਆ ਏ ਇਸ ਧਮਾਕੇ ਦੌਰਾਨ ਇੱਕੋ ਪਰਿਵਾਰ ਦੇ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਹੈ ਜੋ ਕਿ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਇਹ ਨੌਜਵਾਨ ਉਸ ਧਮਾਕੇ ਦਾ ਸ਼ਿਕਾਰ ਹੋਏ ਨੇ ਜਦਕਿ ਇਸ ਹਾਦਸੇ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਸਿਵਲ ਹਸਪਤਾਲ ਭਰਤੀ ਕੀਤਾ ਗਿਆ ਜਿਸ ਤੋਂ ਬਾਅਦ ਪੂਰੇ ਪਿੰਡ ਵਿੱਚ ਕੀਰਨੇ ਪੈ ਗਏ ਅਤੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫਸਰ ਗਈ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨੰਗਲ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਇੱਕ ਔਰਤ ਵੱਲੋਂ ਬਿਨਾਂ ਲਾਇਸੈਂਸ ਦੇ ਪਟਾਕਾ ਫੈਕਟਰੀ ਚਲਾਈ ਜਾ ਰਹੀ ਹੈ ਜਿਸ ਦੇ ਖਿਲਾਫ ਕਾਰਵਾਈ ਲਈ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਵੀ ਲਗਾਈ ਹੈ ਦੇਖਿਓ ਜੀ ਜਦੋਂ ਇਹ ਆ ਵਰਿਆ ਹਾਸਤਾ ਮੈਂ ਇੱਥੇ ਨਹੀਂ ਸੀਗਾ ਇਹ ਕੋਈ ਨੰਗਲਪਿੰਡ ਜਿੱਥੇ ਹੋਇਆ ਕੁਪਟਾਕਿਆਂ ਦਾ ਕੰਮ ਚਲਾਉਂਦੇ ਸੀ ਉਹਦੇ ਵਿੱਚ ਇਹ ਹਾਸਤਾ ਹੋਇਆ ਕੁਝ ਬੱਚੇ ਆਂਦੀਆਂ ਜਾਨਾਂ ਚਲੇ ਗਈਆਂ ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਅਲਾਜਦੀਨ ਹੈ ਅਸੀਂ ਪ੍ਰਸ਼ਾਸਨ ਦੇ ਗਾੜੀ ਵੀ ਹੋ ਜ਼ੋਰ ਕਰਦੇ ਕਿ ਦੋਸ਼ੀ ਜਿਹੜੇ ਹੈਗੇ ਉਹਨਾਂ ਨੂੰ ਫੜ ਕੇ ਹੰਦਾ ਦੇਣਾ ਚਾਹੀਦਾ ਬਾਕੀ ਅਨੁਸਾਰ ਮਿਲਣਾ ਚਾਹੀਦਾ ਤੇ ਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ ਸਾਰੇ ਇਕੱਠੇ ਨੇ ਠੀਕ ਹੈ ਤੇ ਅਜੇ ਸਾਡਾ ਜਿਹੜਾ ਹੈਗਾ ਕਿ ਅਸੀਂ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ ਦੋਵਾਂ ਨਗਰਾਂ ਨੇ ਇਹਨਾਂ ਸਹਿਯੋਗ ਦਿੱਤਾ ਹੈ ਕਿ ਜਿੰਨੀ ਹیثیت ਦੇ ਮੁਤਾਬਕ ਆਪਣੀ ਇਸ ਦੁਕਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਆ ਇਹ ਬਚ ਕੇ ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪ੍ਰਮਾਤਮਾ ਗੜੀਓ ਵਾਹਿਗੁਰੂ ਜੀ ਤੇ ਪਾਚਾ ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬੱਚਿਆ ਹੈ ਉਹਨੂੰ ਤੰਦਰੁਸਤੀ ਆnde ਉਹਨੂੰ ਲੰਮੀ ਆਜੀਵ ਬਖਸ਼ ਉਹ ਅੱਜ ਇਸ ਵੇੜੇ ਦੇ ਵਿੱਚ ਆ ਕੇ ਮੇਰੇ ਪਿੰਡ ਦੇ ਵੇੜੇ ਦੇ ਵਿੱਚ ਆਣ ਕੇ ਉਹ ਇੰਨਾ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕੋ ਟੋਟਲ ਪਰਵਾਦੇ ਕਿੰਨੇ ਜੀ ਚਲੇਗੇ ਇਹ ਸੀ ਇੱਕ ਟੋਟਲ 5 ਮੈਂਬਰ ਜਿਹੜੇ ਅਸੀਂ ਸਾਡੇ ਪਿੰਡ ਦੇ ਸੀ ਜਿਹੜੇ ਮਾਲਕ ਸੀਗੇ ਫੈਕਟਰੀ ਦੇ ਹਾਂਜੀ ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀ ਮਾਲਕ ਇਥੋਂ ਦੇ ਪਿੰਡ ਦੇ ਹੀ ਆ ਜੀ ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਹਾਂਜੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਉਹ ਦਾ ਬੰਦ ਕਰੋ ਪੁਲਿਸ ਵੱਲੋਂ ਐਫ ਆਈ ਆਰ ਤਾਂ ਲੌਂਚ ਤਰਜ਼ਾਟ ਕੋਲੋਂ ਹਾਂਜੀ ਪੁਲਿਸ ਵੱਲੋਂ ਐਫ ਆਈ ਆਰ ਲੌਂਚ ਹੋਈ ਆ ਜਿਹੜੀ ਐਫਆਈਆਰ ਲੌਂਚ ਹੋਈ ਆ ਕੋਈ ਮੈਨੂੰ ਪਤਾ ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂਗਾ ਕੋਈ ਪਤਾ ਕਿ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ ਬਾਲਸੋਂ ਹੁੰਦੀ ਸੀਗਾ ਠੀਕ ਹੈ ਜਿਹੜੀ ਉਹ ਇੱਕ ਮਰਕਲੋ ਜਿਹੜੀ ਲੇਡੀ ਜੇ ਕੋ ਉੱਥੇ ਸੀ ਜਿਹਦੇ ਘਰ ਚ ਹੋ ਰਿਹਾ ਸੀ ਕੋ ਹੈ ਤੇ ਅਨਲੀਗਲ ਸੀ ਮੈਂ ਨਹੀਂ ਕਹਿੰਦਾ ਜੇ ਉਸ ਲੇਡੀ ਦਾ ਵੀ ਹੈ ਕਿ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ ਕੁਝ ਨਹੀਂ ਹੈਗਾ ਕੁਝ ਨਹੀਂ ਹੈਗਾ ਤੇ ਉੱਥੇ ਇਜਾਜ਼ਤ ਕਿਨੇ ਦਿੱਤੀ ਇਹ ਤੇ ਬਣਦਾ ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ ਪਰ ਮੈਂ ਇਹ ਕਹਿੰਦਾ ਕਿ ਜਿਹਨਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਆ ਪਰਵਾਹ ਵੀ ਮਦਦ ਕਰ ਰਹੇ ਹੋ ਕਥੀ ਦੋਸ਼ੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਜਿੱਦਣੇ ਕਿਤੇ ਜਿਹੜੇ ਆ ਮੌਜੂਦਾ ਹੋ ਜਾਣ ਤਾਂ ਉਹਨਾਂ ਨੂੰ ਇਨਸਾਫ ਹੀ ਰਹਿ ਮਿਲ ਸਕਦਾ ਵੇਖੋ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਹਾਂ ਜਿਹੜੇ ਉਹਦੇ ਵਾ ਆ ਗਿਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ ਇਹਨਾਂ ਦੀ ਮੱਤ ਕਰੋ ਜਿੰਨੇ ਜੋਗੇ ਹੈਗੇ ਉਹਨਾਂ ਦੀ ਮੱਤ ਕਰੋ ਤੇ ਇੱਕੋ ਤੇ ਪਰਿਵਾਰ ਆ ਆਪੇ ਆਪ ਆਪਣਾ ਪੇਸ਼ ਵੀ ਹੋਣ ਇਸ ਮੌਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਕਤ ਫੈਕਟਰੀ ਮਾਲਕ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਬਾਕੀ ਇਸ ਹਾਦਸੇ ਦੀ ਪੂਰੀ ਜਾਣਕਾਰੀ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ ਕਿ ਆਖਰ ਇਹ ਹਾਦਸਾ ਕਿਵੇਂ ਵਾਪਰਿਆ ਕਿਵੇਂ ਫੈਕਟਰੀ ਦੇ ਵਿੱਚ ਧਮਾਕਾ ਹੋਇਆ ਸੋ ਇਹ ਦੇਖਣਾ ਹੋਵੇਗਾ ਪੁਲਿਸ ਦੀ ਜਾਂਚ ਤੋਂ ਬਾਅਦ ਫਿਲਹਾਲ ਪਿੰਡ ਵਾਸੀਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਧਮਾਕੇ ਦੇ ਵਿੱਚ ਨੌਜਵਾਨਾਂ ਦੀ ਮੌਤ ਹੋ ਗਈ ਜੋ ਕਿ ਧਮਾਕਾ ਪਟਾਕਾ ਫੈਕਟਰੀ ਦੇ ਵਿੱਚ ਹੋਇਆ ਏ ਦਨ ਮਿਊਟ ਲਈ ਅਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ